ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾਂ Boutique ਤੇ। ਅੱਜ ਮੈਂ ਨਾ ਮਤਲਬ ਸਲਵਾਰ ਦੇ ਪੋਂਚੇ ਤੇ ਡਿਜ਼ਾਈਨ ਬਣਾਉਣ ਲੱਗੀ ਸੀ। ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਕਿੰਨੀ ਬੁਕਰਮ ਲੈਣੀ ਹੈ। ਜਿੰਨੀ ਸਲਵਾਰ ਹੈ ਉਹ ਤੋਂ ਹੀ ਮਤਲਬ ਪੋਂਚੇ ਮਿਣ ਲਾਂਗੇ ਤੇ ਓਨੀ ਬੁਕਰਮ ਕਟਿੰਗ ਕਰ ਲਾਂਗੇ। ਇਹ ਦੋਨਾਂ ਸਲਵਾਰਾਂ ਦੀ ਬੁਕਰਮ ਹੈ ਤੇ ਇਹ ਕੱਪੜਾ ਲਿਆ ਤੇ ਇੱਕ ਪਾਸੋਂ ਥੋੜ੍ਹਾ ਜਿਹਾ ਇੱਕ ਇੱਕ ਪੈਰ ਦਾ ਇੰਚ ਦਾ ਵਧਾਵਾਂ ਰੱਖਣਾ ਕੱਪੜਾ, ਤੇ ਉਸ ਤੋਂ ਬਾਅਦ ਦੂਜੀ ਸਾਈਡ ਤੇ ਵੀ ਥੋੜ੍ਹਾ ਵਧਾਵਾਂ। ਇੱਕ ਪਾਸੇ ਹੀ ਫੋਲਡ ਕਰਨਾ ਤੇ ਇੱਕ ਪਾਸੋਂ ਉਹਦੇ ਉੱਪਰ ਮਤਲਬ ਤੇ ਬੁਕਰਮ ਦੇ ਉੱਪਰ ਮਤਲਬ ਨਾਲ ਨਾਲ ਸੀਨ ਲਗਾਉਣੀ ਹੈ ਬੁਕਰਮ ਦੇ ਉੱਪਰ ਹੀ। ਤੇ ਅੱਧੇ ਅੱਧੇ ਇੰਚ ਦਾ ਕੱਪੜਾ ਵਧਾਵਾਂ ਰੱਖਣਾ ਜੋ ਅਸੀਂ ਉਹ ਸਲਵਾਰ ਨਾਲ ਅਟੈਚ ਕਰਨਾ, ਤੇ ਦੂਜੇ ਪਾਸੇ ਅਸੀਂ ਫੋਲਡ ਕਰ ਦਾਂਗੇ। ਤੇ ਇਹ ਦੋਨਾਂ ਮਤਲਬ ਪੌਂਚਿਆਂ ਦੀ ਬੁਕਰਮ ਹੈ। ਤੇ ਉਸ ਤੋਂ ਬਾਅਦ ਅਸੀਂ ਸਲਵਾਰ ਇਹਨੂੰ ਮਤਲਬ ਕਟਿੰਗ ਕਰ ਲਾਂਗੇ। ਦੋ ਪੌਂਚੇ ਆ ਨਾ, ਅਲੱਗ-ਅਲੱਗ ਕਟਿੰਗ ਕਰ ਲਾਂਗੇ। ਤੇ ਉਸ ਤੋਂ ਬਾਅਦ ਇਹ ਲੈਸ ਹੈ, ਸੋਰੀ ਲਾਈਨਿੰਗ ਹੈ, ਲਾਈਨਿੰਗ ਦਾ ਕੱਪੜਾ ਅਟੈਚ ਕਰ ਲਾਂਗੇ। ਠੀਕ ਹੈ ਜੀ, ਸਲਵਾਰ ਦੇ ਕੱਪੜੇ ਨਾਲ। ਉਸ ਤੋਂ ਬਾਅਦ ਇੱਥੇ ਰੱਖ ਕੇ ਤੇ ਅਸੀਂ ਕੱਪੜੇ ਤੇ ਪੈ ਮਤਲਬ ਬੁਕਰਮ ਦੇ ਨਾਲ ਨਾਲ ਕੱਪੜੇ ਤੇ ਸੀਨ ਲਗਾਉਣੀ ਹੈ, ਬਿਲਕੁਲ ਬੁਕਰਮ ਦੇ ਨਾਲ ਨਾਲ। ਜਿਹੜਾ ਥੋੜ੍ਹਾ ਕੱਪੜਾ ਵਧਾਵਾਂ ਰੱਖਿਆ ਸੀ, ਹੁਣ ਇਹਨੂੰ ਸਿੱਧਾ ਕਰਾਂਗੇ। ਸਿੱਧਾ ਕਰਕੇ ਤੇ ਪੈਰ ਪੈਰ ਦੇ ਸੀਨ ਲਗਾਵਾਂਗੇ, ਬਿਲਕੁਲ ਕਿਨਾਰੇ ਤੇ ਮੇਰੇ ਬਰੀਕ ਬਖਾ ਕਰਕੇ ਤੇ ਸੀਨ ਲਗਾ ਦਾਂਗੇ ਅਸੀਂ ਤੇ ਅਸੀਂ ਡਿਜ਼ਾਈਨ ਪਾ ਦਾਂਗੇ। ਮੈਂ ਸਾਈਡ ਦੋਨਾਂ ਪੌਂਚੇ ਇੱਦਾਂ ਹੀ ਤਿਆਰ ਕਰ ਲਾਂਗੀ ਤੇ ਮੈਂ ਵਿੱਚ ਡਿਜ਼ਾਈਨ ਪਾਵਾਂਗੀ ਗੋਟਾ ਪੱਟੀ ਨਾਲ। ਗੋਟਾ ਪੱਟੀ ਇੰਨੀ ਵਧੀਆ ਚੀਜ਼ ਹੈ ਕਿ ਨਾ ਤੁਸੀਂ ਕੋਈ ਵੀ ਡਿਜ਼ਾਈਨ ਪਾ ਸਕਦੇ, ਬਹੁਤ ਹੀ ਈਜ਼ੀ ਹੋ ਜਾਂਦਾ, ਮਤਲਬ ਡਿਜ਼ਾਈਨ ਪੈ ਜਾਂਦਾ, ਉਹ ਮੁੜ ਜਾਂਦਾ ਲੈਸ ਗੋਟਾ ਪੱਟੀ ਦੀ। ਤੇ ਮੈਂ ਤੇ ਸਿਲਵਰ ਕਲਰ ਦੀ ਲੈਸ ਲਗਾਉਣੀ ਹੈ ਤੇ ਇਹ ਤੇ ਇਹਦੇ ਵੀ ਪੈਰ ਪੈਰ ਤੇ ਸੀਨ ਲਗਾ ਦਾਂਗੇ ਅਸੀਂ, ਮਤਲਬ ਬਿਲਕੁਲ ਕਿਨਾਰੇ ਤੇ ਸੀਨ ਲਗਾ ਦਾਂਗੇ। ਤੇ ਮੈਂ ਦੋਨਾਂ ਸਾਈਡਾਂ ਤੇ ਸਕਰੋਲ ਪਾਵਾਂਗੀ। ਆਦੇ ਸਕਰੋਲ ਪਾ ਲਿਆ ਤੇ ਵਿੱਚ ਅਸੀਂ ਡਿਜ਼ਾਈਨ ਪਾਵਾਂਗੇ। ਇਹ ਧਾਗੇ ਕੱਟ ਲਾਂਗੇ ਅਸੀਂ। ਆਹ ਹੈ ਗੋਟਾ ਪੱਟੀ, ਸਿਲਵਰ ਕਲਰ ਦੀ ਲਈ ਹੈ ਮੈਂ, ਤੁਸੀਂ ਗੋਲਡ ਕਲਰ ਦੀ ਜੋ ਵੀ ਤੁਹਾਡੇ ਸੂਟ ਨਾਲ ਮੈਚ ਕਰਦੀ ਹੈ ਤੁਸੀਂ ਲੈ ਸਕਦੇ ਹੋ। ਤੇ ਇੱਥੇ ਮੈਂ ਉਸ ਤੋਂ ਬਾਅਦ ਮੈਂ ਇੱਕ ਇੱਕ ਦੋ ਸੋਰੀ ਦੋ ਦੋ ਇੰਚ ਦੇ ਮਤਲਬ ਉਹ ਲਵਾਂਗੀ, ਨਿਸ਼ਾਨੀ ਲਗਾਵਾਂਗੀ। ਦੋ ਦੋ ਇੰਚ ਦੀ ਸਪੇਸ ਪਾਵਾਂਗੇ ਇਹ 'ਚ ਤੇ ਇੱਥੇ ਦੋ ਦੋ ਇੰਚ ਦੀ ਨਿਸ਼ਾਨੀ ਲਾ ਦਾਂਗੀ ਸਾਰੇ ਪੌਂਚੇ ਤੇ। ਦੋਨਾਂ ਪੌਂਚਿਆਂ ਤੇ ਸੇਮ ਹੀ ਡਿਜ਼ਾਈਨ ਇੱਕੋ ਜਿਹਾ ਪਾਵਾਂਗੀ, ਮਤਲਬ ਇੱਦਾਂ ਹੀ ਦੂਜਾ ਵੀ ਪੌਂਚਾ ਤਿਆਰ ਕਰਾਂਗੀ ਦੋ ਦੋ ਇੰਚ ਦੀ ਨਿਸ਼ਾਨੀਆਂ ਲਾ ਕੇ। ਉਹ ਤੋਂ ਬਾਅਦ ਤੁਸੀਂ ਦੂਜੇ ਸਾਈਡ ਤੇ ਦੋ ਦੋ ਇੰਚ ਦਾ ਸੈਂਟਰ ਕਰਕੇ ਇੱਕ ਇੱਕ ਇੰਚ ਤੇ ਨਿਸ਼ਾਨੀ ਲਾ ਲਾ ਸਕਦੇ ਹੋ। ਮੈਂ ਅੰਦਾਜ਼ੇ ਨਾਲ ਹੀ ਇਹਨੂੰ ਕਰਾਂਗੀ।
ਮੈਂ ਅੰਦਾਜ਼ੇ ਨਾਲ ਹੀ ਕੋਣ ਬਣਾਵਾਂਗੀ ਇਹਨਾਂ ਇਹਦੀ। ਸਕੇਲ ਲੈ ਲਾਂਗੀ ਮੈਂ। ਸਕੇਲ ਨਾਲ ਵਧੀਆ ਮਤਲਬ ਸਿੱਧੀ ਲਾਈਨ ਬਣਦੀ ਹੈ ਅਤੇ ਮੈਂ ਸਕੇਲ ਲਵਾਂਗੀ। ਇੱਦਾਂ ਸਾਰੇ ਕੋਰਨਰ ਮਤਲਬ ਡਿਜ਼ਾਈਨ ਪਾ ਦਾਂਗੇ ਅਸੀਂ, ਨਿਸ਼ਾਨੀ ਲਾ ਦਾਂਗੇ। ਇਹਦੇ ਉੱਪਰ ਅਸੀਂ ਗੋਟਾ ਪੱਟੀ ਲਗਾਵਾਂਗੇ ਅਤੇ ਸਾਰੇ ਪੌਂਚੇ 'ਤੇ ਸੇਮ ਹੀ ਇੱਦਾਂ ਪਾਵਾਂਗੇ। ਤੁਸੀਂ ਹੋਰ ਵੀ ਡਿਜ਼ਾਈਨ ਪਾ ਸਕਦੇ ਹੋ, ਬਹੁਤ ਮਤਲਬ ਡਿਜ਼ਾਈਨ ਪਾ ਜਿੱਦਾਂ ਇਹ ਮੈਂ ਇੱਕ ਇੱਕ ਕੋਰਨਰ ਪਾਇਆ, ਤੁਸੀਂ ਡਬਲ ਕੋਰਨਰ ਵੀ ਕਰ ਸਕਦੇ ਹੋ, ਦੂਜੇ ਸਾਈਡ 'ਤੇ ਵੀ ਇੱਦਾਂ ਕੋਰਨਰ ਬਣਾ ਸਕਦੇ ਹੋ, ਕ੍ਰੋਸ ਪਾ ਕੇ ਡਿਜ਼ਾਈਨ ਪਾ ਸਕਦੇ ਹੋ। ਪੌਂਚੇ 'ਤੇ ਮਤਲਬ ਵਧੀਆ ਲੱਗਦਾ ਹੈ ਡਿਜ਼ਾਈਨ ਪਾਇਆ ਹੋਇਆ, ਗੋਟਾ ਪੱਟੀ ਲਗਾਇਆ ਹੋਇਆ। ਤੁਸੀਂ ਦੂਜੀ ਵੀ ਸਮੋਸਾ ਲੈਸ ਵੀ ਲਗਾ ਸਕਦੇ ਹੋ, ਉਹ ਵੀ ਸੋਹਣੀ ਲੱਗਦੀ ਹੈ। ਕੋਈ ਵੀ ਲੈਸ ਲਗਾ ਸਕਦੇ ਹੋ। ਅਤੇ ਮੈਂ ਕਹਿਣਾ ਚਾਹੁੰਦੀ ਹਾਂ, ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਜ਼ਰੂਰ ਕਰਨ। ਅਤੇ ਮੇਰੇ ਲਿੰਕ 'ਤੇ ਜਾ ਕੇ ਹੋਰ ਵੀ ਮੈਂ ਬਹੁਤ ਜ਼ਿਆਦਾ ਸਾਰੀਆਂ ਵੀਡੀਓ ਪਾਈਆਂ ਹੋਈਆਂ, ਉਹ ਦੇਖ ਸਕਦੇ ਹੋ ਤੁਸੀਂ। ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਅਤੇ ਪਲੀਜ਼ ਮੇਰੇ ਸਬਸਕ੍ਰਾਈਬ ਬਹੁਤ ਘੱਟ ਹੈ ਅਤੇ ਹਜ਼ਾਰ ਕਰ ਦਿਓ, ਅਤੇ ਤੁਹਾਡੇ ਰਿਕੁਐਸਟ ਹੈ ਅਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ। ਅਤੇ ਉਹ ਤੋਂ ਬਾਅਦ ਅਸੀਂ ਇੱਦਾਂ ਹੀ ਸਾਰੇ ਨਿਸ਼ਾਨੀ ਲਾ ਦਾਂਗੇ, ਜਿਹੜੇ ਦੋ ਦੋ ਇੰਚ ਨੂੰ ਦੂਜੇ ਪਾਸੇ ਮਤਲਬ ਕੋਰਨਰ ਜਿਹਾ ਬਣਾ ਦਾਂਗੇ। ਅਤੇ ਇੱਦਾਂ ਹੀ ਦੂਜੇ ਪੌਂਚੇ 'ਤੇ ਕਰਾਂਗੇ ਅਸੀਂ। ਇਹ ਔਰਗੰਜਾ ਇਹ ਔਰਗੰਜਾ ਮਤਲਬ ਕੱਪੜਾ ਹੈ। ਤੁਸੀਂ ਕਿਸੇ ਵੀ ਜਿਹੜਾ ਸਿਲਕ 'ਤੇ ਕਿਤੇ ਵੀ ਲਗਾ ਸਕਦੇ ਹੋ। ਇਹਨਾਂ ਮਤਲਬ ਪੌਂਚੇ ਬਹੁਤ ਹੀ ਬਿਊਟੀਫੁਲ ਲੱਗਦੇ ਆ ਅਤੇ ਅਲੱਗ ਹੀ ਗ੍ਰੇਸ ਬਣਦੀ ਹੈ। ਨਾਲੇ ਸਕਰੋਲ ਪਾਉਣ ਨਾਲੋਂ ਬਚ ਜਾਂਦਾ ਬੰਦਾ, ਮਤਲਬ ਘੱਟ ਸਕਰੋਲ ਪੈਂਦੇ ਆ। ਇੱਦਾਂ ਤੇ ਪੌਂਚਾ ਫਟਾਫਟ ਫਿਨਿਸ਼ ਹੋ ਜਾਂਦਾ, ਜਲਦੀ ਬਣ ਜਾਂਦਾ। ਸਕਰੋਲ ਪਾਉਣ 'ਤੇ, ਡਿਜ਼ਾਈਨ ਪਾਉਣ 'ਤੇ ਟਾਈਮ ਲੱਗਦਾ ਹੈ ਅਤੇ ਇਹਦੇ ਨਾਲ ਨਾਲੇ ਬਿਊਟੀਫੁਲ ਲੱਗਣ ਲੱਗ ਪੈਂਦਾ ਪੌਂਚਾ। ਅਤੇ ਜ਼ਰੂਰ ਟਰਾਈ ਕਰਨਾ ਇਹ ਵੀਡੀਓ ਅਤੇ ਤੁਸੀਂ ਬਣਾ ਸਕੋਗੇ, ਉਮੀਦ ਹੈ ਮੈਨੂੰ। ਅਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਅਤੇ ਗੋਟੇ ਪੱਟੀ 'ਤੇ ਤੁਸੀਂ ਕੋਈ ਵੀ ਡਿਜ਼ਾਈਨ ਪਾ ਸਕਦੇ ਹੋ, ਜਿੰਨੇ ਮਰਜ਼ੀ ਡਿਜ਼ਾਈਨ ਪਾਈ ਜਾਓ, ਬਹੁਤ ਹੀ ਈਜ਼ੀ ਪੈ ਜਾਂਦੇ ਡਿਜ਼ਾਈਨ। ਜਿਹਦੇ ਨਾਲ ਦਾ ਮਤਲਬ ਜਿਹੜਾ ਗੋਟਾ ਪੱਟੀ ਸਿਲਵਰ ਗੋਲਡ ਹੈ, ਉਹਦੇ ਨਾਲ ਦਾ ਹੀ ਥਰੈਡ ਲੈਣਾ, ਅਲੱਗ ਨਹੀਂ ਲਗਾਉਣਾ, ਜੋ ਕਿ ਥਰੈਡ ਲੱਭਦਾ ਦਿਖਾਈ ਦਿੰਦਾ ਇੱਦਾਂ। ਇਹਦੇ ਜਿਹੜਾ ਨਿਸ਼ਾਨੀ ਲਾਈ ਹੈ, ਇਹਦੇ ਉੱਪਰ ਅਸੀਂ ਗੋਟਾ ਪੱਟੀ ਲਗਾ ਦਾਂਗੇ ਅਤੇ ਬਹੁਤ ਹੀ ਗ੍ਰੇਸ ਬਣੀ ਪੌਂਚਿਆਂ ਦੀ। ਅਤੇ ਮੈਂ ਸਾਈਡਾਂ 'ਤੇ ਜੋ ਮੈਂ ਸ਼ਰਟ ਦੇ ਕਮੀਜ਼ ਦੇ ਲੈਸ ਲਗਾਈ ਹੈ, ਉਹ ਮੈਂ ਸਾਈਡਾਂ 'ਤੇ ਲੈਸ ਲਗਾਈ, ਨੀਚੇ ਸਾਈਡ 'ਤੇ, ਉੱਪਰ ਸਾਈਡ 'ਤੇ ਵੀ ਲਗਾ ਸਕਦੇ ਹੋ। ਜਿੱਦਾਂ ਇਹ ਅਲੱਗ ਪੌਂਚਾ ਵੀ ਬਣ ਸਕਦੇ, ਕਟਿੰਗ ਕਰਕੇ ਵਿੱਚ ਰੱਖ ਕੇ ਦਬਾ ਕੇ ਸੀਨ, ਸਮੋਸਾ ਲੈਸ ਜਾਂ ਦੂਜੀ ਲੈਸ ਕੋਈ ਵੀ ਲਗਾ ਸਕਦੇ ਹੋ। ਵਧੀਆ ਲੱਗਦਾ ਇਹਦੇ ਨਾਲ ਔਰ ਬਹੁਤ ਹੀ ਜਲਦੀ ਪੌਂਚਾ ਬਣ ਕੇ ਤਿਆਰ ਹੋ ਜਾਂਦਾ।
ਤੇ ਜ਼ਰੂਰ ਤੁਸੀਂ ਟਰਾਈ ਕਰਨਾ, ਟਰਾਈ ਕਰਕੇ ਮੈਨੂੰ ਕਮੈਂਟ 'ਚ ਦੱਸਣਾ ਕਿ ਤਾਂ ਕਿ ਵਧੀਆ ਬਣਿਆ ਪੋਂਚੇ ਤੁਹਾਡੇ। ਔਰ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਹੁਤ ਮਿਹਨਤ ਲੱਗਦੀ ਹੈ, ਕੋਈ ਵੀ ਕੰਮ ਆ ਮਿਹਨਤ ਤੋਂ ਬਿਨਾਂ ਨਹੀਂ ਸਫਲ ਹੁੰਦਾ। ਤੇ ਆਹ ਦੇਖੋ, ਇਹ ਬਣ ਕੇ ਤਿਆਰ ਹੈ। ਅਸੀਂ ਇਹਦੇ ਦੂਜੇ ਪਾਸੇ ਵੀ ਕ੍ਰੋਸ ਕਰ ਸਕਦੇ ਹਾਂ, ਪਰ ਮੈਂ ਨਹੀਂ, ਮੈਂ ਸਿੰਪਲ ਹੀ ਰੱਖਣਾ ਇੱਦਾਂ। ਇੱਦਾਂ ਹੀ ਮੈਂ ਦੋਵੇਂ ਪੌਂਚੇ ਤਿਆਰ ਕਰ ਲਏ ਆ। ਸੇਮ ਹੀ ਦੂਜਾ ਪੌਂਚਾ ਵੀ ਇੱਦਾਂ ਹੀ ਤਿਆਰ ਕਰ ਲਿਆ। ਆਹ ਦੇਖੋ ਕਿੰਨਾ ਬਿਊਟੀਫੁਲ ਲੱਗ ਰਿਹਾ। ਹੁਣ ਉਸ ਤੋਂ ਬਾਅਦ ਮੈਂ ਲੈਸ ਵੀ ਲਗਾ ਲਈ ਹੈ। ਆਹ ਦੇਖੋ, ਮੈਂ ਪਿੰਕ ਕਲਰ ਦੀ ਇਹਦੇ ਨਾਲ ਦੀ ਲੈਸ ਲਗਾ ਲਈ ਹੈ ਤੇ ਬਹੁਤ ਹੀ ਗ੍ਰੇਸ ਹੈ ਆ ਰਹੀ ਪੌਂਚਿਆਂ ਦੀ। Thank you for watching ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ।